ਕਾਈ ਫਸਲ ਜੀ ਮਤਲਬ ਜਦੋਂ ਸਾਰਾ ਖਰਚਾ ਕਿਸਾਨ ਕਰੀ ਬੈਠਾ ਬਹੁਤ سارے ਕਿਸਾਨ ਤਾਂ ਵਿਚਾਰੇ ਠੇਕਾ ਵੀ ਦੇਈ ਬੈਠੇ ਆ ਔਰ ਬਿਲਕੁਲ ਹੀ ਤੁਸੀਂ ਕਹ ਲੋ ਵੀ ਜਿਹੜਾ ਹੈਗਾ ਇੱਕਦਮ ਜਿਹੜਾ ਹੈਗਾ ਇਹ ਬਹੁਤ ਵੱਡਾ ਜਿਹੜਾ ਮਤਲਬ ਨੁਕਸਾਨ ਹੈ ਕਿਸਾਨਾਂ ਦਾ ਕਰ ਲਈ ਕਿਸਾਨਾਂ ਦਾ ਨਹੀਂ ਹੈ ਜੀ ਪਿੰਡ ਦੇ ਮਜ਼ਦੂਰ ਨੇ ਵੀ ਜਿਹੜਾ ਕਟਾਇਓ ਖੇਤ ਮਜ਼ਦੂਰ ਹੈ ਜਾਂ ਮੰਡੀ ਚ ਆੜਤੀਏ ਨੇ ਕਿਸਾਨ ਨੂੰ ਆਪਣਾ ਕਰੈਡਿਟ ਦਿੱਤਾ ਹੋਇਆ ਸਮਾਨ ਦਿੱਤਾ ਹੋਇਆ ਉਹ ਵੀ ਬੈਠਾ ਫਸਲ ਡੀਕਦਾ ਸ਼ਾਲਰਾ ਵਾਲਾ ਵੀ ਫਸਲ ਡਿੱਗਦੇ ਆ ਤੇ ਇਹਦੇ ਚ ਤਾਂ ਮਤਲਬ ਹਜ਼ਾਰਾਂ ਏਕੜਾਂ ਦੇ ਵਿੱਚ ਤਾਂ ਮਤਲਬ ਦਾਣਾ ਪਿਆ ਹੀ ਨਹੀਂ ਜਿਹਨੂੰ ਜਿਹਨੂੰ ਬੋਨਾ ਵਾਰਸ ਲੱਗਿਆ ਤੇ ਇਸ ਤੋਂ ਸਵਾਏ ਜਿਹੜਾ ਤੁਹਾਡਾ ਜਿਹੜੀ ਰਹਿੰਦੀ ਖੁੰਦੀ ਕਸਰ ਸੀ ਜਿਹੜਾ ਸਿੱਟਾ ਸੀਗਾ ਵੀ ਉਹਨੂੰ ਹਲਦੀ ਦੀ ਬਿਮਾਰੀ ਜਿਹੜੀ ਫੰਗਲ ਡਿਜ਼ੀਜ਼ ਆ ਇਹ ਪੈ ਗਈ ਆ ਉਹਨੂੰ ਮਤਲਬ ਨਾ ਫਾਲਸ ਮਟ ਕਹਿੰਦੇ ਉਹਨੂੰ ਤੇ ਇਹਨਾਂ ਦੋਨਾਂ ਬਿਮਾਰੀਆਂ ਨੇ ਕਿਸਾਨ ਦੀ ਪਿੱਠ ਤੋੜ ਦਿੱਤੀ ਜੀ ਮੈਂ ਤਾਂ ਬਾਰਡਰ ਤੇ ਸੀਗਾ ਜੀ 1 ਮਹੀਨੇ ਤੋਂ ਮੈਂ ਕੱਲ੍ਹ ਦਾ ਆਇਆ ਮੈਂ ਸਾਰੇ ਪਿੰਡਾਂ ਚ ਆਪਣੇ ਦੇ ਹੱਥ ਦੇ ਇਕੱਲੇ-ਇਕੱਲੇ ਪਿੰਡ ਜਾ ਕੇ ਦੇਖ ਰਿਹਾ ਸਾਰਾ ਸਰਕਾਰਾਂ ਤੋਂ ਲੰਘਦਾ ਮਨ ਬਹੁਤ ਖਰਾਬ ਹੋ ਰਿਹਾ ਔਰ ਉਦਾਸ ਵੀ ਹੋ ਰਿਹਾ ਲੇਕਿਨ ਮੈਂ ਕਿਸਾਨਾਂ ਨੂੰ ਕਹਿਣਾ ਵੀ ਤੁਸੀਂ ਭਾਈ ਜਿਹੜੇ ਇਹਦੇ ਵਿੱਚ ਮਤਲਬ ਜੋ ਵੀ ਕੁਦਰਤ ਦੀ ਮਾਰ ਹੈ ਚਾਹੇ ਆਪਣਿਆਂ ਉੱਪਰਲੀਆ ਸਰਕਾਰਾਂ ਦੀ ਮਾਰ ਹੈ ਪਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਤੁਹਾਡੇ ਨਾਲ ਖੜਾ ਹੈ ਉਹਨਾਂ ਨੇ ਸਪੈਸ਼ਲ ਜਿਹੜੀ ਇਹਦੀ ਕਰਤੌਰੀ ਕਰਾਉਣ ਦੇ ਹੁਕਮ ਕਰਤੇ ਆ ਵੀ ਤੁਸੀਂ ਦੋ ਚਾਰ ਦਿਨ ਰੋਕੇ ਜਿਹੜਾ ਖੇਤ ਬਾੜਾ ਹੈਗਾ ਤੇ ਤੁਹਾਨੂੰ ਇਹਦਾ ਖਰਾਬੇ ਦਾ ਵੀ ਕਰਦੇ ਆ ਜੀ ਆਪਣਾ ਚਾਰਾ ਜੋਰੀ ਤੇ ਨਾਲ ਨਾਲ ਜਿਹੜਾ ਤੁਹਾਨੂੰ ਅੱਗੇ ਤੁਹਾਨੂੰ ਡੀਏਪੀ ਜੋ ਸਮਾਨ ਚਾਹੀਦਾ ਉਹ ਵੀ ਸਾਰਾ ਕੁਝ ਪ੍ਰਾਪਤ ਕਰਾਨੇ ਆ ਤੇ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜੇ ਆ ਕਿਉਂਕਿ ਜਿਹੜੀ ਕਿਸਾਨੀ ਆ ਇਹ ਪੰਜਾਬ ਦੀ ਆਰਥਿਕਤਾ ਦੀ ਜੜ੍ਹ ਹੈ ਚਾਹੇ ਮਜ਼ਦੂਰ ਹੈ ਚਾਹੇ ਆਰਥੀਆ ਵਰਗ ਹੈ ਚਾਹੇ ਸ਼ੈਲਰ ਵਾਲੇ ਆ ਜਿੰਨੇ ਵੀ ਚਾਹੇ ਉਹ ਖੇਤ ਮਜ਼ਦੂਰ ਹੈ ਮੰਡੀਆਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ ਸ਼ੈਲਰਾਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ ਜਾਂ ਜਿਹੜਾ ਸ਼ਹਿਰ 'ਚ ਦੁਕਾਨਦਾਰ ਬੈਠਾ ਜੀ ਉਹ ਵੀ ਜਿਹੜੇ ਸਾਲ ਫਸਲ ਦਾ ਇਹ ਹਾਲ ਹੋ ਜਾਏ ਜੀ ਮੈਨੂੰ ਜਿਆਦਾ ਮੈਂ ਅੱਖਾਂ ਦੇ ਪ੍ਰੈਸ਼ਨ ਕਰਦਾ ਹੁੰਦਾ ਸੀ 22 ਦੇ ਵਿੱਚ ਵੀ ਹੋਇਆ ਸੀਗਾ ਜੀ ਤੇ ਲੋਕਾਂ ਨੇ ਨਾ ਕਹਿੰਦੇ ਸੀ ਵੀ ਮਾਂ ਨੂੰ ਕਹਿੰਦੇ ਸੀ ਮਾਂ ਕੋਈ ਗੱਲ ਨਹੀਂ ਆਪਾਂ ਅਗਲੇ ਸਾਲ ਪ੍ਰੈਸ਼ਨ ਕਰਾ ਦਾਂਗੇ ਤੇਰਾ ਉਹ ਮਤਲਬ ਦਵਾਈ ਲੈਣ ਨਹੀਂ ਜਾਂਦੇ ਵਿਚਾਰੇ ਚਲੋ ਹੁਣ ਮਾਂ ਸਰਕਾਰ ਦਵਾਈ ਫ੍ਰੀ ਦੇ ਰਹੀ ਆ ਉਹ ਦਿੱਕਤ ਨਹੀਂ ਤੁਹਾਨੂੰ ਆਏਗੀ ਲੇਕਿਨ ਸਾਰੇ ਖਰਚੇ ਅਗਰ ਨੇ ਕੱਪੜਾ ਲਈ ਤਾ ਘਰ ਦਾ ਸਮਾਨ ਲੈਣਾ ਵਿਆਹ ਸ਼ਾਦੀ ਸਾਰਾ ਕੁਝ ਰੋਕ ਦਿੰਦੇ ਆ ਕਿਉਂਕਿ ਪੈਸੇ ਹੀ ਨਹੀਂ ਕੋਲੇ ਖਰਚਾ ਦਾ ਕਰਤਾ ਸਾਰਾ ਜੀ ਹੁਣ ਆਣਾ ਕੁਝ ਨਹੀਂ ਆਪਣੇ ਖਾਣ ਜੋਗੇ ਦਾਣੇ ਵੀ ਨਹੀਂ ਆਣੇ ਸੋ ਹਾਲਾਤ ਬਹੁਤ ਔਖੇ ਆ ਪਾਟ ਕਿਸਾਨਾਂ ਨੂੰ ਇੱਕੋ ਬੇਨਤੀ ਹੈ ਜੀ ਕੋਈ ਗਲਤ ਫੈਸਲਾ ਨਹੀਂ ਕਰਨਾ ਜੇ ਕੋਈ ਮਾੜਾ ਖਿਆਲ ਆंदा ਤਾਂ ਵੀ ਸਾਨੂੰ ਦੱਸੋ ਸਰਕਾਰ ਤੁਹਾਡੀ ਬਾਹ ਫੜੇਗੀ ਇਹ ਜਿਹੜਾ ਤੁਹਾਨੂੰ ਖਰਾਬੇ ਦਾ ਜਿਹੜਾ ਹੈਗਾ ਇਹ ਪਹਿਲੀ ਵਾਰੀ ਹੋਊਗਾ ਕਿ ਮਾਨ ਸਰਕਾਰ ਜਿਹੜਾ ਤੁਹਾਡਾ ਖਰਾਬੇ ਦਾ ਬੰਦੋਬਸਤ ਹੈ ਤੇ ਪਰਾਲੀ ਦੇ ਮੁੱਦੇ ਤੇ ਕਿਸਾਨਾਂ ਨੂੰ ਸੁਪਰੀਮ ਕੋਰਟ ਨੇ ਵੀ ਕਿਹਾ ਹੈ ਜੀ ਇਹ ਅੱਗ ਨਹੀਂ ਲਾਉਣੀ 12 ਕਿਸਾਨਾਂ ਤੇ ਪਰਚਾ ਦਰਜ ਹੋਇਆ 45000 ਰੁਪਏ ਦਾ ਰਕਮ ਨਾਲ ਇਹ ਜਿਹੜੀ ਸੁਪਰੀਮ ਕੋਰਟ ਨੇ ਬਹੁਤ ਜ਼ਿਆਦਾ ਸ਼ਕਤੀ ਕੀਤੀ ਆ ਔਰ ਉਸ ਵੇਲੇ ਕੀਤੀ ਹੈ ਜਦੋਂ ਕੁਦਰਤ ਦੀ ਮਾਰ ਬਹੁਤ ਜ਼ਿਆਦਾ ਪਈ ਹੈ ਔਰ ਇਹਦੇ ਨਾਲ ਨਾਲ ਮੈਂ ਕਹਿੰਦਾ ਵੀ ਜਿਵੇਂ ਕੇਂਦਰ ਸਰਕਾਰ ਹੈ ਉਹ ਕਹਿੰਦੇ ਜੀ ਹੁਣੇ ਕਿਸਾਨ ਹੈ ਉਹਨੇ 10 ਕਿੱਲੇ 15 ਕਿੱਲੇ ਠੇਕੇ ਤੇ ਲੈ ਕੇ ਬੀਜੇ ਹੋਇਆ ਕਹਿੰਦੇ ਜੀ 5 ਕਿੱਲੇ ਤੋਂ ਬਾਅਦ ਮੁਆਵਜ਼ਾ ਨਹੀਂ ਦੇਣਾ 6800 ਤੋਂ ਵੱਧ ਨਹੀਂ ਦੇਣਾ 8800 ਰੁਪਏ ਚ ਕੀ ਆਂਦਾ ਜੀ ਅੱਜ ਕੱਲ੍ਹ ਮਾਲੋ ਨੇ ਤੇ ਉਹ ਪੰਜਾਬ ਸਰਕਾਰ 20000 ਕਰ ਰਹੀ ਹੈ ਤੇ ਬਾਕੀ ਜਿਹੜੇ 13200 ਉਹ ਤਾਂ ਪੰਜਾਬ ਸਰਕਾਰ ਦੇएगी ਸਾਰਾ ਕੁਝ ਉਹਨਾਂ ਨੇ ਤਾਂ 5000 ਦੇਣਾ ਸਾਰਾ ਜੀ ਤੋਂ 15000 ਪੰਜਾਬ ਸਰਕਾਰ ਦੇਗੀ 75% ਕਹਿਣ ਨੂੰ ਉਹਨਾਂ ਦਾ 75% ਹੈ ਜੀ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਵੇਲੇ ਜਿਹੜੇ ਕਿਸਾਨ ਨੇ ਜਿਹੜੇ ਤੁਹਾਡੇ ਅਕਾਲ ਪੈਂਦੇ ਹੁੰਦੇ ਸੀ ਲੋਕ ਮਰ ਤੁਸੀਂ ਸਾਡੇ ਪ੍ਰਧਾਨ ਮੰਤਰੀ ਮੈਨੂੰ ਯਾਦ ਆ ਜਦੋਂ ਮੈਂ ਸਕੂਲ ਚ ਪੜਦਾ ਸੀ ਤੇ ਠੂਠਾ ਚੱਕ ਕੇ ਅਮਰੀਕਾ ਕੋਲੇ ਦੂਜੇ ਕੋਲੇ ਨਾਜ ਮੰਗਦੇ ਫਿਰਦੇ ਸੀ ਤੇ ਇਸ ਜੇ ਇਸੇ ਕਿਸਾਨ ਨੇ ਦੇਸ਼ ਦਾ ਢਿੱਡ ਭਰਿਆ ਇਸੇ ਕਿਸਾਨ ਨੇ ਆਜ਼ਾਦੀ ਦਿੱਤੀ ਅੱਜ ਵੀ ਕੁਰਬਾਨੀਆਂ ਦੇ ਰਹੇ ਆ ਇਹ ਔਰ ਜਿੱਥੇ ਕਿਤੇ ਵੀ ਦੁਨੀਆ ਦੁਨੀਆ ਦੇ ਵਿੱਚ ਮੈਂ ਇਕੱਲੇ ਦੇਸ਼ ਦੀ ਗੱਲ ਨਹੀਂ ਕਰਦਾ ਦੇਸ਼ ਵਿੱਚ ਦੁਨੀਆ ਜਿੱਥੇ ਕਿਤੇ ਕੋਈ ਸੰਕਟ ਦੇ ਲੋਕ ਹੁੰਦੇ ਆ ਸਭ ਤੋਂ ਪਹਿਲਾਂ ਉੱਥੇ ਜਾ ਕੇ ਪੰਜਾਬੀ ਸਿੱਖ ਭਰਾ ਜਾ ਕੇ ਉੱਥੇ ਲੰਗਰ ਲਾ ਦਿੰਦੇ ਆ ਔਰ ਉਹਨਾਂ ਦੀ ਦੁੱਖ ਸਹਾਇੀ ਹੁੰਦੇ ਆ ਤੇ ਹੁਣ ਇਸ ਲਈ ਸਾਰੇ ਦੇਸ਼ ਵਾਸੀ ਕਰ ਵੀ ਰਹੇ ਆ ਮੈਂ ਉਹਨਾਂ ਨੂੰ ਅਪੀਲ ਕਰਦਾ ਸਾਰੇ ਦੇਸ਼ ਵਾਸੀ ਖਾਸ ਕਰਕੇ ਜਿਹੜੇ ਪੰਜਾਬੀ ਭਾਈਚਾਰਾ ਆਪਣਾ ਚਾਹੇ ਦੇਸ਼ ਵਿਦੇਸ਼ ਚ ਰਹਿੰਦਾ ਹੋਵੇ ਜਿੱਥੇ ਮਰਜ਼ੀ ਰਹਿੰਦਾ ਹੋਵੇ ਉਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਇੱਕ ਇੱਕ ਕਿਸਾਨ ਨੂੰ ਅਡਾਪਟ ਕਰੋ ਉਹਨਾਂ ਦੀ ਫੈਮਿਲੀ ਕਰੋ ਔਰ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੀਤਾ ਮਿਸ਼ਨ ਚੜ੍ਹਦੀ ਕਲਾ ਉਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ ਉਹਦੇ ਥਰੂ ਤੁਸੀਂ ਪਰਿਵਾਰਾਂ ਨੂੰ ਅਡੌਪਟ ਕਰੋ ਉਹਦੇ ਵਿੱਚ ਵੱਧ ਤੋਂ ਵੱਧ ਔਰ ਮੈਂ ਬੇਨਤੀ ਕਰਦਾ ਕਿ ਜ਼ਰੂਰੀ ਨਹੀਂ ਕਿ ਤੁਸੀਂ ਲੱਖ ਰੁਪਏ ਦੇਣਾ ਜਾਂ 10 ਲੱਖ ਦੇਣੇ ਹੈ ਨਾ ਕਿਸਾਨਾਂ ਨੂੰ ਲੋੜ ਹੈ ਤੁਸੀਂ ਭਾਵੇਂ ਆਪਣੀ ਨੇਕ ਕਮਾਈ ਚੋਂ ਦਸਵੰਦ ਕੱਢ ਕੇ ਰਾਇ 100 ਰੁਪਏ ਦਿਓ 500 ਦਿਓ 1000 ਰੁਪਏ ਦਿਓ ਜੇ 3 ਕਰੋੜ ਬੰਦੇ ਐਦਾਂ ਪੈਸੇ ਦੇਣਗੇ ਆਪਣੇ ਦਸਾਂ ਦੀ ਕਿਰਤ ਤੋਂ ਉਹਦੇ ਵਿੱਚ ਬਰਕਤ ਹੁੰਦੀ ਆ ਜਿਹੜੀ ਜਿਹੜੇ ਤੁਹਾਡੇ ਦਾਨ ਦੇ ਵਿੱਚ ਹਮੇਸ਼ਾ ਬਰਕਤ ਹੁੰਦੀ ਆ ਮੈਂ ਕੋਸ਼ਿਸ਼ ਕਰਦਾ ਮਤਲਬ ਬੇਨਤੀ ਕਰਦਾ ਮੈਂ ਆਪਣੇ ਖਾਸ ਕਰਕੇ ਆਪਣੇ ਡਾਕਟਰ ਭਾਈਚਾਰੇ ਨੂੰ ਔਰ ਜਿਹੜੇ ਐਨਆਰਆਈ ਭਰਾ ਮੇਰੇ ਨਾਲ ਇਨ ਟੱਚ ਆ ਉਹਨਾਂ ਨੂੰ ਔਰ ਜਿੰਨੇ बिजनेसमੈਨ ਆ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਚਲੋ ਜੇ ਕੇਂਦਰ ਸਰਕਾਰ ਮਤਰਾਈ ਮੇ ਵਾਲਾ ਬਿਹੇਵੀਅਰ ਕਰਦੀ ਆ ਤਾਂ ਆਪਾਂ ਹੀ ਆਪਣੇ ਭਰਾਵਾਂ ਨੂੰ ਜਿਹੜੇ ਇਹਨਾਂ ਦੀ ਬਾਹ ਫੜੀਏ ਤੇ ਮਾਰਜੋਖ ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਜਿਹੜਾ rangla.punjab.gov.in ਉਹਦੇ ਵਿੱਚ ਤੁਸੀਂ ਜਾ ਕੇ ਵੈਬਸਾਈਟ 'ਚ ਜਾ ਕੇ ਉੱਥੇ ਡੋਨੇਟ ਕਰ ਸਕਦੇ ਹੋ ਜਾਂ ਆਪਣਾ ਚੈੱਕ ਦੇ ਸਕਦੇ ਹੋ ਤੇ ਤੁਸੀਂ 10 ਬੰਦੇ ਇਕੱਠੇ ਹੋ ਕੇ ਇੱਕ ਕਿਸਾਨ ਦੀ ਬਾਹ ਫੜ ਸਕਦੇ ਹੋ ਕਿਉਂਕਿ ਜਿਹੜੇ ਕਿਸਾਨ ਇਫੈਕਟਡ ਹੈ ਉਹ ਲੱਖਾਂ ਚ ਹੈ ਜਿਹੜੇ ਦਾਨੀ ਹੋਣੇ ਉਹ ਕਰੋੜਾਂ ਚ ਹੋਣੇ ਚਾਹੀਦੇ ਆ ਤੇ ਜੇ 10 20 ਬੰਦਿਆਂ ਦੇ ਪਿੱਛੇ ਇੱਕ ਕਿਸਾਨ ਆਂਦਾ ਤਾਂ ਕੋਈ ਔਖਾ ਕੰਮ ਨਹੀਂ ਆ ਆਪਾਂ ਜਿਹੜੇ ਜਿਹਨਾਂ ਨੂੰ ਰੱਬ ਨੇ ਦਿੱਤਾ ਹੋਇਆ ਇਸ ਜੋਗਿਆ ਬਣਾਇਆ ਹੋਇਆ ਤੇ ਮੈਂ ਵੀ ਆਪਣੇ ਫੈਮਲੀਜ਼ ਅਡਾਪਟ ਕਰ ਰਿਹਾ ਜਿਨ੍ਹਾਂ ਦੇ ਘਰ ਬਣਾ ਰਿਹਾ ਮੈਂ ਆਪਣੀ ਤਰਖਾ ਘਰ ਨਹੀਂ ਲੈ ਕੇ ਜਾਊਗਾ ਜਿੰਨੀ ਦੇਰ ਸਾਰੇ ਕਿਸਾਨ ਜਿਹਨੇ ਮਜ਼ਦੂਰ ਔਰ ਜਿਹੜੇ ਆਪਣੇ ਪਿੰਡਾਂ ਚ ਦਸਤਕਾਰ ਹੈ ਦੁਕਾਨਦਾਰ ਹੈ ਹੋਰ ਜਿਹੜੇ ਛੋਟੇ ਆਪਣੇ ਧੰਦੇ ਕਰਨ ਵਾਲੇ ਕਿਸਾਨੀ ਤੇ ਨਿਰਭਰ ਉਹਨਾਂ ਦੇ ਜਿੰਨੀ ਦੇਰੋਂ ਆਪਣੇ ਪੈਰਾਂ ਤੇ ਨਹੀਂ ਖੜੇ ਹੋਏ ਤੇ ਮੈਂ ਪਹਿਲਾਂ ਮੈਂ ਜਿਹੜਾ ਸੀਐਮ ਰਲੀਫ ਫੰਡ ਵਿੱਚ ਹੁਣ ਮੈਂ ਜਿਹੜਾ ਹੈਗਾ ਆਪਣਾ ਰੰਗਲਾਪੰਜਾਬ.com ਤੇ ਜਾ ਕੇ ਡੋਨੇਸ਼ਨ ਕੀਤੀ ਹੈ ਔਰ ਮੈਂ ਬਾਕੀ ਸਭ ਨੂੰ ਵੀ ਬੇਨਤੀ ਕਰਦਾ ਕਿ ਇਸ ਵੇਲੇ ਆਪਾਂ ਇੱਕ ਵਾਰੀ ਪੰਜਾਬੀਆਂ ਦਾ ਨਾਲ ਖੜੀ ਹਾਂ ਜੀਕਰ ਪਖਤਰਾ ਦੇਖ ਦਿਓ ਜਿਹੜਾ ਡੇਂਗੂ ਲਗਾਤਾਰ ਫੈਰ ਰਿਹਾ ਸਾਰਾ ਹੈ ਆ ਦੇਖੋ ਡੇਂਗੀ ਦਾ ਜਿਹੜਾ ਹੈਗਾ ਇਸ ਵਾਰੀ ਬਹੁਤ ਜ਼ਿਆਦਾ ਬਾਰਿਸ਼ ਹੋਈ ਆ ਜੇ ਮੈਂ ਗੱਲ ਕਰਾਂ ਤਾਂ 2023 ਚ ਆਪਣੇ ਪਟਿਆਲੇ ਦੇ ਵਿੱਚ ਆੜ ਆਏ ਸੀ ਤੁਹਾਨੂੰ ਯਾਦ ਹੋਣਾ 23 ਤੋਂ ਬਾਅਦ 25 ਚ ਹੁਣ ਆਏ ਆ ਉਸ ਵੇਲੇ ਜਿੰਨਾ ਡੈਂਗੂ ਆਇਆ ਸੀ ਉਹਦੇ ਚੋਂ 80% ਘਟਾ ਆ ਆਪਣਾ ਅਜੇ ਅਜੇ ਤੱਕ ਇੱਕ ਵੀ ਮੌਤ ਨਹੀਂ ਹੋਈ ਅਸੀਂ 20000 ਆਸ਼ਾ ਵਰਕਰ ਪਿੱਛੇ ਜੇ ਅਸੀਂ ਜਿਹੜੇ ਬਾਰਡਰ ਡਿਸਟ੍ਰਿਕਟ ਸੀ ਉਹਨਾਂ ਦੇ ਵਿੱਚ 142000 ਜਿਹੜੇ ਲੋਕਾਂ ਤੋਂ ਅਸੀਂ ਜਿਹੜਾ ਉਹ ਜ਼ਿਆਦਾ ਸਕਿੰਡ ਡਿਜ਼ੀਜ਼ ਆ ਰਹੀਆਂ ਦੂਜੇ ਨੰਬਰ ਤੇ ਬੁਖਾਰ ਹੈ ਵਾਇਰਲ ਫੀਵਰ ਹੈ ਡੈਂਗੂ ਤੇ 10-12 ਕੇਸ ਰੋਜ਼ ਆ ਰਹੇ ਆ 15 ਤੋਂ ਵੱਧ ਨਹੀਂ ਹੋਏ ਕਦੇ ਮੌਤ ਕੋਈ ਨਹੀਂ ਹੋ ਰਹੀ ਹੈ ਤੇ ਔਰ ਇਹਦੇ ਨਾਲ ਦਾਰੀਆਂ ਜਿਹੜਾ ਹੈਗਾ ਦੂਜੀਆਂ ਜੜੀਆਂ ਪੇਟ ਦੀਆਂ ਬਿਮਾਰੀਆਂ ਕੋਲਰਾ ਹੈਪਟਾਈਟਸ ਡੈਂਗੂ ਮਲੇਰੀਆ ਚਿਕਨਗੁਨੀਆ ਐਸ ਵੇਲੇ ਕੰਟਰੋਲ ਚ ਅਸੀਂ ਇਕੱਲੇ ਇਕੱਲੇ ਪ੍ਰਿੰਟ ਜਾ ਕੇ ਸਾਰੇ ਭਰਾ ਮੇਰੇ ਤੁਹਾਡੇ ਨਾਲ ਦੇ ਖਰਚੇ ਆਏ ਹੋਣੇ ਆ ਸਪਰੇਅ ਕਰ ਰਹੇ ਆ ਜੀ ਫਿਊਮਿਗੇਸ਼ਨ ਕਰ ਰਹੇ ਆ ਨਵੀਆਂ ਮਸ਼ੀਨਾਂ ਲੈ ਰਹੇ ਆ ਇਹਨਾਂ ਕੋਲ ਸਪਰੇਅ ਪੰਪ ਹੈ ਗਿਆ ਦਵਾਈ ਲੈ ਲਓ ਜਿੱਥੇ ਕਿਤੇ ਵੀ ਮੱਛਰ ਤੁਹਾਨੂੰ ਲੱਗਦਾ ਵੇ ਪਾਣੀ ਤੇ ਖੜਾ ਹੈ ਉੱਥੇ ਸਪਰੇਅ ਕਰ ਦਿਓ ਉਹ ਨਾਲ ਅੱਗੇ ਮੱਛਰ ਪੈਦਾ ਹੋਣਾ ਬੰਦ ਹੋ ਜਾਏਗਾ ਤੇ ਇਹ ਅਸੀਂ ਸਾਰੇ ਬੰਦੋਬਸਤ ਉਹ ਬਿਮਾਰੀਆਂ ਸੰਭਾਲ ਲਾਂਗੇ ਅਸੀਂ ਜੀ ਐਸ ਵੇਲੇ ਜਿਹੜੀ ਲੋੜ ਹੈ ਉਹ ਹੈ ਜਿਹੜੇ ਕਿਸਾਨ ਦੀ ਫਸਲ ਮਰ ਗਈ ਆ ਉਸ ਕਿਸਾਨ ਨੂੰ ਮਜ਼ਦੂਰ ਦੀ ਔਰ ਪ੍ਰਿੰਟ ਤੇ ਜਿਹੜੇ ਹੋਰ ਜਿਹੜੇ ਦੁਕਾਨਵਰ ਦੁਕਾਨਦਾਰ ਆ ਜਾਂ ਜਿਹ ਕਿ ਜਿਹੜੀ ਸੰਗਤ ਦੇ ਵਿੱਚ ਬਹੁਤ ਤਾਕਤ ਹੁੰਦੀ ਆ ਰੱਬ ਤੋਂ ਬਾਅਦ ਦੂਜਾ ਜਿਹੜਾ ਦਰਜਾ ਉਹ ਸੰਗਤ ਦਾ ਤੇ ਸੰਗਤ ਖੜੀ ਹੋ ਖੜੀ ਹੋ ਗਈ ਔਰ ਕਰ ਰਹੀ ਆ ऑलरेडी ਬਹੁਤ ਕਰ ਰਹੀ ਆ ਕੋਈ ਕਮੀ ਨਹੀਂ ਆ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਵਾਰੀ ਇੱਕ ਵਾਰੀ ਜੀ ਭਰ ਕੇ ਜਿਹੜਾ ਹੈਗਾ ਅਡਾਪਟ ਕਰੋ ਫੈਮਿਲੀਜ਼ ਨੂੰ ਰੰਗਲਾ ਪੰਜਾਬ .gov.in ਦੇ ਵਿੱਚ ਚੜਾਇਆ ਹੈਗਾ ਉਹਦੇ ਚ ਦਾਨ ਕਰੋ ਤਾਂ ਕਿ ਜਿਹੜਾ ਕਿਸਾਨਾਂ ਨੂੰ ਦੁਬਾਰਾ ਤੋਂ ਫਿਰ ਉਹਨਾਂ ਨੂੰ ਇੱਕ ਵਾਰ ਉਹਨਾਂ ਦੇ ਪੈਰਾਂ 'ਚ ਖੜੇ ਕਰਦੀ ਏ ਔਰ ਇਹਨਾਂ ਨੇ ਪਿਛਲੇ ਜਦੋਂ ਦੇ ਜਾਦ ਹੋਇਆ ਦੇਸ਼ ਉਦੋਂ ਤੋਂ ਹੁਣ ਤੱਕ ਦੇਸ਼ ਨੂੰ ਸਪੋਰਟ ਕੀਤਾ ਅੱਗੇ ਤੋਂ ਵੀ ਕਰਨਗੇ ਆਪਾਂ ਇੱਕ ਵਾਰੀ ਕਰਨਾ ਹੈ ਉਹਨਾਂ ਨੂੰ ਥੈਂ ਕੀ ਕਹਿ ਕੇ ਗਏ ਨੇ ਫਸਲ ਵੀ ਬਾਰੇ ਮੰਤਰੀ ਸਾਹਿਬ ਆਏ ਤੇ ਜੀ ਅੱਜ ਫਸਲ ਦਾ ਜਾਇਜ਼ਾ ਲਿਆ ਅਸੀਂ ਤਾਂ ਆਸ ਕਰਦੇ ਹਾਂ ਜਿਹੜਾ ਉਹ ਕਹਿ ਕੇ ਗਏ ਨੇ ਵੀ ਅਸੀਂ ਪੂਰਾ ਮੁਆਵਜ਼ਾ ਦਵਾਂਗੇ ਸਾਰੇ ਕਿਸਾਨਾਂ ਉਰੇ ਭਾਈਚਾਰਾ ਲਵਾਨਾ ਕਰਮੂ ਲਵਾਨਾ ਮਾਡਲ ਟਾਊਨ ਟੇਕੂ ਲਵਾਨਾ ਸਾਰੇ ਕਿਸਾਨ ਇਕੱਠੇ ਹੋਏ ਹੋਏ ਸੀਗੇ ਜੀਰੀ ਦਾ ਬਹੁਤ ਬੜਾ ਨੁਕਸਾਨ ਆ ਜਿਹੜਾ ਵਾਇਰਸ ਨੇ ਕੀਤਾ ਨਾਲ ਨਾਲ ਜਿਹੜਾ ਹਲਦੀ ਹੈ ਹਲਦੀ ਰੋਗ ਹੈ ਪੀਲਾ ਉਹ ਬਹੁਤ ਜ਼ਿਆਦਾ ਹੈ ਜਣੀ ਕਿਸਾਨਾਂ ਦਾ 50% ਤੋਂ ਉੱਤੇ ਕੀ ਕਈ ਦਾ 100% ਹੀ ਹੋ ਗਿਆ ਯਾਨੀ 70 60 70 80% ਨੁਕਸਾਨ ਜੀਰੀ ਦਾ ਹੋ ਗਿਆ ਸਾਰੀ ਦਾ ਉਹਦੇ ਬਾਬਤ ਕਹਿ ਕੇ ਗਏ ਨੇ ਮੰਤਰੀ ਸਾਹਿਬ ਵੀ ਹਾਂ ਅਸੀਂ ਪੂਰੀ ਉਹ ਕਰਾਂਗੇ ਫਿਰ ਅਗਲੀ ਫਸਲ ਲਈ ਵੀ ਬੇਨਤੀ ਕੀਤੀ ਉਹਨਾਂ ਨੂੰ ਵੀ ਡਾਈਆ ਜੇ ਦੁਕਾਨਾਂ ਤੋਂ ਬਾਹਰੋਂ ਲੈਣਿਆਂ ਤਾਂ ਉਹਦੀ ਬਹੁਤ ਸਮੱਸਿਆ ਹੁੰਦੀ ਹੈ ਬਹੁਤ ਉਹ ਖਰਾਬ ਮਿਲਦਾ ਉਹਦੇ ਵਿੱਚ ਨਹੀਂ ਹੋਉਂਦੀ ਵੀ ਤੁਸੀਂ ਸਟਾਇਟੀਆਂ 'ਚ ਵਧੀਆ ਜਿਹੜਾ ਕੁਆਲਿਟੀ ਦਾ ਡਾਈਆ ਉਹ ਉਪਲਬਧ ਕਰਾਓ ਉਹ ਵੀ ਕਹਿੰਦੇ ਨੇ ਅਸੀਂ ਵੀ ਪਹਿਲੇ ਧਾਰ ਦੇ ਕੰਮ ਕਰਾਂਗੇ ਬਾਕੀ ਆਸ ਤਾਂ ਬਹੁਤ ਹੈ ਹੁਣ ਅੱਗੇ ਜਦੋਂ ਇਹ ਪੂਰੀ ਹੋਊਗੀ ਤਾਂ ਉਹ ਗੱਲ ਬਾਰੇ ਫੇਰ ਦੱਸਿਆ ਜਾਊਗਾ ਵੀ ਕਿਵੇਂ ਆਉ ਜਾਨੀ ਅਸੀਂ ਬੇਨਤੀ ਕਰਦੇ ਆਂ ਮੰਤਰੀ ਸਾਹਿਬ ਨੂੰ ਆ ਬਲਵੀਰ ਸਿੰਘ ਜੀ ਨੂੰ ਵੀ ਆਪਦੇ ਹਲਕੇ ਦਾ ਹੁਣ ਤੇ ਚਲੋ ਉਹਨਾਂ ਨੇ ਸਾਰਾ ਪੰਜਾਬ ਦੇਖਣਾ ਲੇਕਿਨ ਆਪਣਾ ਨਾਬਾ ਤਹਿਸੀਲ ਹੈ ਜਿਹੜਾ ਆਰ ਪਟਿਆਲਾ ਦਿਹਾਤੀ ਦਾ ਸਾਰਾ ਹਲਕੇ ਦੇ ਪਿੰਡ ਨੇ ਜਿਹੜੇ ਬਹੁਤ ਨੁਕਸਾਨ ਜਿੰਨੇ ਹਰਦੀ ਰੋਗ ਕਰਕੇ ਔਰ ਆਪ ਚਾਇਨਾ ਵਾਇਰਸ ਹੈ ਜਿਹੜਾ ਉਹਦੇ ਕਰਕੇ ਇਸ ਤਰ੍ਹਾਂ ਦੇਖਦੇ ਹਾਂ ਕਿਸਾਨਾਂ ਨੂੰ ਜਿਹੜੀ ਅੱਕਰ ਅੱਗ ਲਾਉਣ ਬਾਰੇ ਵੀ ਸ਼ਕਤੀ ਕੀਤੀ ਆਈ ਹੈ ਇਹ ਵੀ ਜੋ ਸ਼ਕਤੀ ਕਰੀ ਜਾਂਦੀ ਆ ਅੱਗ ਲਾਉਣ ਬਾਰੇ ਬਹੁਤ ਕਿਸਾਨਾਂ ਲਈ ਬਹੁਤ ਹੀ ਔਖਾ ਸਮਾਂ ਹੈ ਅੱਗ ਆਪਦਾ ਆਪਦਾ ਤਰਕ ਦਿੰਦੇ ਨੇ ਜਿਹੜੇ ਸੁਪਰੀਮ ਕੋਰਟ ਨੇ ਦਿੱਤਾ ਵੀ ਇਹਦੇ ਨਾਲ ਉਹ ਹੁੰਦਾ ਪ੍ਰੋਡਿਊਸ਼ਨ ਦੀ ਗੱਲ ਲੇਕਿਨ ਜਿਹੜਾ ਕਿਸਾਨਾਂ ਦਾ ਮੰਨਣਾ ਵੀ ਜਿਹੜਾ ਇਹ ਵਾਇਰਸ ਹੋਇਆ ਇਹ ਅੱਗ ਪਿਛਲੀ ਵਾਰੀ ਹਾਫ ਅੱਧੀ ਮਾਂ ਘੱਟ ਲੱਗੀ ਆ ਉਹਦੇ ਕਾਰਨ ਇਹ ਵਧਿਆ ਇਹਦੇ ਨਾਲ ਇਹ ਵੀ ਆ ਵੀ ਇਹ ਜੋ ਸੇਕ ਨਾ ਇਹ ਜਿਹੜੇ ਵਾਇਰਸ ਨੇ ਜਰਸੀਮੇ ਮਰਦੇ ਨੇ ਮਾਰ ਕੇ ਫਿਰ ਉਸੋ ਕਿਸਾਨਾਂ ਦਾ ਇਹ ਮੰਨਣਾ ਵੀ ਇਹਦੇ ਨਾਲ ਇੱਕਟਦਾ ਜੈਨਾਬੈਰ ਸਹ ਜੋ ਹੁਣ ਜੇ ਪਿਛਲੀ ਵਾਰੀ ਆ ਵੀ ਜਿਹੜੀ ਐਤ ਕੀ ਜਮੀ ਨਹੀਂ ਲੱਗਣ ਦੇਣੀ ਅਗਲੀ ਵਾਰ ਇਹ ਹੋਰ ਜਾਦੇ ਵਧੂਗਾ ਕਿਸਾਨਾਂ ਚ ਬਹੁਤ ਡਰ ਆ ਇਹ ਗੱਲ ਦਾ ਤੇ ਬਕ ਤੇਲਾ ਤਾਂ ਚਲੋ ਤੇਲੇ ਦਾ ਵੀ ਬਹੁਤ بڑا ਟੈਗ ਆ ਮੂੰ ਤਾਂ ਫੁੱਲ ਮਲਾ ਕੇ ਜੀਰੀ ਐਤ ਕੀ ਤੁਸੀਂ ਇਹ ਮੰਨ ਕੇ ਚੱਲੋ ਵੀ ਜੀਰੀ ਦਾ ਕਿਸਾਨਾਂ ਦੇ ਪੱਲੇ ਪੈਣ ਨੂੰ ਕੁਝ ਲੱਗਦਾ ਨਹੀਂ ਵੀ ਤੁਸੀਂ ਪੱਲੇ ਪਾਊਗਾ ਬਹੁਤ ਹੀ ਘਾਟੇ ਜਨੇ ਨਰਾਸ਼ ਨੇ ਕਿਸਾਨ ਵੀ ਕੀ ਕੀਤਾ ਜਾਵੇ ਕਿੰਨੀਆਂ-ਕਿੰਨੀਆਂ ਸਪਰੇਹਾਂ ਮਹਿੰਗੀਆਂ ਲੋਕਾਂ ਨੇ ਕਰ ਲੀਆਂ ਪਰ ਕੋਈ ਉਹ ਨਹੀਂ ਹੋ ਰਿਹਾ ਕੋਈ ਉਮੀਦ ਆ ਕਿਸਾਨਾਂ ਨੂੰ ਕੀ ਸਰਕਾਰ ਬਾਹ ਫੜੂਗੀ। ਦੇਖੋ ਉਮੀਦ ਤਾਂ ਹੈਗੀ ਆ ਜੀ ਜੇ ਉਮੀਦ ਕਰਕੇ ਜੀ ਵੀ ਜੇ ਕਿਸਾਨਾਂ ਦੀ ਬਾਹ ਫੜਨਗੇ ਤਾਂ ਹੀ ਕਿਸਾਨ ਬਚੂਗਾ ਨਹੀਂ ਤਾਂ ਕਿਸਾਨ ਡੁੱਬਿਆ ਪਿਆ ਕਰ ਦੇਜੇ ਹੋਰ ਥੱਲੇ ਜਾਊਗਾ ਉਹਦਾ ਆਰਥਿਕ ਪੱਖੋਂ ਸਾਰੇ ਬਹੁਤ ਮੰਦੀ ਹਾਲਤ 'ਚ ਹੈ ਕਿਸਾਨ ਐ ਇਸ ਟਾਈਮ। ਜੇ ਅੱਜ ਮੰਤਰੀ ਸਾਹਿਬ ਆਏ ਤੇ ਰੋਡੇ ਕੇ ਹਾਂ ਜੀ ਮੰਤਰੀ ਸਾਹਿਬ ਆਏ ਨਹੀਂ ਦੇਖ ਕੇ ਗਏ ਨੇ ਜੀ ਇਹਦੇ ਤੇ ਅਸੀਂ ਦੋ ਸਪਰੇਹਾਂ ਕਰਦੇ ਨੇ ਜੀ ਪਰ ਬਿਲਕੁਲ ਤੁਸੀਂ ਦੇਖਦੇ ਹੋ ਫਰਕ ਉਜਮਾਣੀ ਪਿਆ ਹੈਗਾ ਸਾਰਾ ਖੇਤ ਤੇ ਖਰਾਬ ਆਈ ਸਾਡਾ ਸਾਡੇ 3 ਕਿਲੇ ਜਮਾ ਹੀ ਖਰਾਬ ਨੇ ਜੀ ਤੈਨੂੰ ਲੱਗਦਾ ਇਹਦੇ ਵਿੱਚ ਮੈਨੂੰ ਲੱਗਦਾ ਜਮਾ ਹੀ ਜਰੀ ਨਹੀਂ ਹੋਣੀ ਇਹ 3 ਕਿਲੇ ਜੋ ਜੀ ਸਰਕਾਰ ਸਰਕਾਰ ਤੋਂ ਆਸ ਹੈ ਜੀ ਹਾਂ ਜੀ ਸਰਕਾਰ ਤੋਂ ਆਸ ਹੈਗੇ ਦੇਖੋ ਕੀ ਬਣਦਾ ਜੈ ਜੈ ਲੈ ਗਈ ਦੇਖ ਗਈ ਦਿਖਾਵਾ ਇਹਨੇ ਫਾਸਲ ਦੇ ਕੇ ਆਦੋ ਸਾਡੇ ਪਿੰਡ ਜੀ ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ ਪੰਜਾਬ ਨੇ ਦੌਰਾ ਕੀਤਾ ਜੀ ਜੋ ਫਸਲ ਖਰਾਬ ਹੋਈ ਵੀ ਆ ਉਹਦਾ ਜਾਇਜ਼ਾ ਲਿਆ ਜੀ ਤੇ ਸਾਨੂੰ ਭਰੋਸਾ ਦੇ ਕੇ ਗਏ ਨੇ ਜੀ ਜੋ ਬਣਦਾ ਮੁਆਵਜ਼ਾ ਵੀ ਕਿਸਾਨਾਂ ਨੂੰ ਦਿੱਤਾ ਜਾਊਗਾ ਤੇ ਉਹ ਜਲਦ ਤੋਂ ਜਲਦ ਕਿਸਾਨਾਂ ਦੇ ਗਦਾਵਰੀ ਕਰਵਾ ਕੇ ਜੀ ਪਟਵਾਰੀ ਸਾਹਿਬ ਨੂੰ ਐਸਡੀਐਮ ਸਾਹਿਬ ਨੂੰ ਨਾਲ ਹੁਕਮ ਦੇ ਕੇ ਜੀ ਉਹ ਪਟਵਾਰੀ ਸਾਹਿਬ ਭੇਜਣਗੇ ਜੀ ਵੀ ਨਾਲ ਨਾਲ ਗਦਾਵਰੀ ਹੋਊਗੀ ਜੀ ਗਦਾਵਰੀ ਹੋ ਕੇ ਬਣਦਾ ਮੁਆਵਜ਼ਾ ਜੀ ਕਿਸਾਨਾਂ ਨੂੰ ਜਲਦ ਤੋਂ ਜਲਦੀ ਦਿੱਤਾ ਜਾਵੇਗਾ ਜੇ ਮਾਰਗਿਆ ਮਿਲ ਜਾਂਦਾ ਫਿਰ ਤਾਂ ਕਿਸਾਨਾਂ ਦੀ ਵਾਹ ਫੜਨ ਦੇ ਬਰੋਬਰ ਹੁੰਦਾ ਹਾ ਜੀ ਇਹਦੇ ਨਾਲ ਬਹੁਤ ਕਿਸਾਨਾਂ ਦੀ ਮਦਦ ਹੋਊਗੀ ਜੀ ਮਾਲੀ ਮਦਦ ਕਿਉਂਕਿ ਇਸ ਵਾਰ ਝੋਨਾ ਦਾ ਸਾਰਾ ਤਕਰੀਬਨ ਖਰਾਬ ਹੋ ਚੁੱਕਿਆ ਬਿਮਾਰੀ ਪੈ ਗਈ ਜੀ ਇਹਨੂੰ ਸਾਰਾ ਜਿਹੜਾ ਵਾਇਰਸ ਨਵਾਂ ਆਇਆ ਇਹ ਇਹਦੇ ਕਰਕੇ ਸਾਰੀ ਫਸਲ ਖਰਾਬ ਆ ਜੀ ਇਸ ਵਾਰ